ਇੱਥੇ ਧਰਤੀ ਦੇ ਉੱਤੇ ਆਣ ਕੇ ਉਜਾੜਾ ਨਹੀਂ ਪਾਉਣਾ, ਇਸ ਧਰਤੀ ਦੀ ਖੂਬਸੂਰਤੀ ਨੂੰ ਵਧਾਉਣਾ ਹੈ। ਇਨਸਾਨ ਦੇ ਹਿੱਸੇ ਉਜਾੜਾ ਆ ਰਿਹਾ ਹੈ। ਜਿਸ ਇਨਸਾਨ ਨੂੰ ਇਸ ਧਰਤੀ ਦੇ ਉੱਤੇ ਧਰਮ ਕਮਾਉਣ ਲਈ ਭੇਜਿਆ ਸੀ, ਉਸ ਨੇ ਇੱਥੇ ਉਜਾੜਾ ਕੀਤਾ ਹੈ, ਇੱਥੇ ਉਜਾੜਾ ਪਾਇਆ ਹੈ। ਜਿਵੇਂ ਮੈਨੂੰ ਲਾਇਸੈਂਸ ਮਿਲ ਗਿਆ, ਹੁਣ ਮੈਂ ਡਰਾਈਵਿੰਗ ਜਿਹੜੀ ਹੈ ਉਹ ਇਸ ਤਰ੍ਹਾਂ ਦੀ ਕਰਾਂ, ਕਦੀ ਐਕਸੀਡੈਂਟ ਕਰਾਂ। ਭਾਵ ਜੇ ਮੈਂ M B B S M D ਕਰ ਲਈ ਹੈ, ਡਾਕਟਰ ਬਣ ਗਿਆ, ਤੇ ਫਿਰ ਮੈਂ ਕਿਡਨੀਆਂ ਵੇਚੀ ਜਾਵਾਂ। ਹਾਂ, ਪਰਮਾਤਮਾ ਵਾਹਿਗੁਰੂ ਨੇ ਗੁਣ ਦੇ ਦਿੱਤਾ, ਉਹ ਪਰਉਪਕਾਰੀ ਗੁਣ ਨਹੀਂ ਬਣ ਸਕਿਆ, ਪਰਉਪਕਾਰ ਨਹੀਂ ਮੈਂ ਧਰਤੀ ਤੇ ਕਰ ਸਕਿਆ। ਇੱਥੇ ਤੇ ਪੰਚ ਬਣਨਾ ਸੀਗਾ, ਇੱਥੇ ਆਣ ਕੇ ਇਸ ਰਚਨਾ ਦੇ ਵਿੱਚ ਆਪਣਾ ਸਹਿਯੋਗ ਦੇਣਾ ਸੀ। ਦਸ ਗੁਰੂ ਸਾਹਿਬਾਨ ਦਾ ਇਤਿਹਾਸ ਸਾਨੂੰ ਇਹੋ ਸਿਖਾਉਂਦਾ ਹੈ, ਸ਼ਹੀਦਾਂ ਦਾ ਇਤਿਹਾਸ ਸਾਨੂੰ ਜੀਵਨ ਵਿੱਚ ਇਹੋ ਹੀ ਸਿਖਾਉਂਦਾ ਹੈ। ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਵਿੱਚ ਜੀਵਨ ਦੀ ਇਕੱਲੀ ਗੱਲ ਨਹੀਂ, ਜਿਹੜੇ ਸੰਸਾਰ ਤੋਂ ਚਲੇ ਵੀ ਗਏ ਆ, ਉਹ ਸਰੀਰ ਕਰਕੇ ਮਰੇ ਨੇ, ਪਰ ਉਹਨਾਂ ਦੀਆਂ ਯਾਦਾਂ ਸਾਡੇ ਹਿਰਦੇ ਵਿੱਚ ਤਾਜ਼ਾ ਨੇ। ਗੱਜ ਕੇ ਆਖੋ ਸਤਨਾਮ। ਸਿੱਖ ਦਾ ਜੀਵਨ ਜਿਹੜਾ ਹੈ, ਸਿੱਖ ਦਾ ਜੀਵਨ ਐਸਾ ਪਰਉਪਕਾਰੀ ਹੈ, ਉਸ ਦਾ ਜੀਵਨ ਮਰਨ ਤੋਂ ਬਾਅਦ ਵੀ ਰਹਿੰਦਾ ਹੈ। ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ।
ਨੈਣ
ਧਰਤੀ ਦੇ ਉੱਤੇ ਮਾਸਟਰ ਵੀ ਆਉਂਦਾ ਹੈ, ਟੀਚਰ ਵੀ ਆਉਂਦਾ ਹੈ। ਉਹ ਟੀਚਰ ਕੁਝ ਸਿਖਾਉਣ ਵਾਸਤੇ ਆਉਂਦਾ ਹੈ, ਉਸ ਦੀ ਕੋਈ ਜ਼ਿੰਮੇਵਾਰੀ ਲੱਗਦੀ ਹੈ। ਇੱਕ ਪੜ੍ਹਨ ਵਾਸਤੇ ਆਉਂਦਾ ਹੈ, ਸਕੂਲ ਵਿੱਚ ਵਿਦਿਆਰਥੀ ਬਣ ਕੇ ਆਉਂਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਿੱਖਿਆ ਜਿਹੜੀ ਹੈ, ਵਿਚਾਰਧਾਰਾ ਜਿਹੜੀ ਹੈ, ਇਸ ਨੂੰ ਅਸੀਂ ਆਪਣੇ ਜੀਵਨ ਵਿੱਚ ਅਮਲ ਵਿੱਚ ਲੈ ਕੇ ਆਉਣਾ ਸੀ। ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਿੱਖਿਆ ਨੂੰ ਅਪਣਾਇਆ ਹੁੰਦਾ ਹੈ ਤੇ ਲੋਕ ਕਹਿੰਦੇ ਇਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਰੂਪ ਹੀ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਰੂਪ ਬਣਨਾ ਸੀ।